ਆਈ ਹੈ। ਇਹ ਜਿਹੜੀ ਮੁਹੱਬਤ ਦੀ ਟੀਮ ਆ, ਇਹਨਾਂ ਨੇ ਆਪਣਾ ਜਿਹੜਾ ਇੱਕ ਲੋਕਾਂ ਨੂੰ ਵਧੀਆ ਮੈਸੇਜ ਦਿੱਤਾ ਵੀ ਪਿੰਡ ਦੇ ਵਿੱਚ ਘਰ ਘਰ ਜਾ ਕੇ, ਗਲੀ ਗਲੀ ਜਾ ਕੇ ਲੋਕਾਂ ਦੀਆਂ ਦੁੱਖ ਤਕਲੀਫਾਂ ਸੁਣੀਆਂ ਜਾਣ। ਇੱਕ ਇਹਨਾਂ ਨੇ ਆਪਣਾ ਹੁਣ ਮੈਕ ਸਿਸਟਮ ਰੱਖਿਆ। ਸਾਡੀ ਜਿਹੜੀ ਸੰਸਥਾ ਵੱਲੋਂ ਜਿਹੜੀ ਹੈਗੀ ਆ ਆਪਣੇ ਮੁਹੱਬਤ ਮੁਹੱਬਤ ਦੀ ਦੁਕਾਨ ਵੱਲੋਂ ਅਸੀਂ ਇੱਕ ਸਿਸਟਮ ਚਲਾਇਆ ਵੀ ਹਰ ਗਲੀ ਗਲੀ ਦੇ ਵਿੱਚ ਜਾ ਕੇ ਮੈਕ ਸਿਸਟਮ ਲੈ ਕੇ ਉੱਥੇ ਲੋਕਾਂ ਨੂੰ ਬੁਲਾ ਕੇ ਉੱਥੇ ਲੋਕਾਂ ਦੀਆਂ ਜੋ ਵੀ ਦੁੱਖ ਤਕਲੀਫਾਂ ਨੇ ਉਹ ਸਾਡੀ ਮੁਹੱਬਤ ਟੀਮ ਵੱਲੋਂ ਸੁਣੀਆਂ ਜਾਣਗੀਆਂ। ਅੱਜ ਜਿਵੇਂ ਅਸੀਂ ਤੁਹਾਨੂੰ ਪਿੰਡ ਦੀ ਦਿਖਾ ਦਿਖਾਉਂਦੇ ਆ, ਜੇ ਅਸੀਂ ਨਾਲਾਂ ਪਾ ਰਹੇ ਹਾਂ, ਲੋਕਾਂ ਨੂੰ ਬੜੀ ਦੁੱਖ ਤਕਲੀਫ ਸੀ। ਮਤਲਬ ਆਹ ਦੇਖੋ ਸਾਡੇ, ਮੈਂ ਦਿਖਾਉਣਾ ਇੱਕ ਨਾ ਜਿਹੜੀ ਹੈਗੀ ਆ ਪੁਲੀ ਟੁੱਟੀ ਪਈ ਆ ਸਾਡੇ ਸੜਕ ਦੀ, ਮੈਂ ਤੁਹਾਨੂੰ ਦਿਖਾਉਣਾ। ਸਾਰੇ ਤਰ੍ਹਾਂ ਉਰੇ ਉਰੇ ਕਰੋ ਆ ਜੀ। ਇਹ ਸਾਡੇ ਪਿੰਡ ਦੀ ਜਿਹੜੀ ਰੋਡ ਆ, ਉੱਪਰ ਵਾਲੀ ਫਿਰਨੀ ਆ, ਸਕੂਲ ਵਾਲੀ ਫਿਰਨੀ ਆ, ਇਹ ਤੇ ਸਾਡੀ ਰੋਡ ਸਾਰੀ ਟੁੱਟੀ ਪਈ ਆ। ਦੇਖੋ ਆ ਪੁਲੀਆਂ ਦਿਖਾਈ ਮਾੜੀ ਇੱਥੇ ਦਿਖਾਈ ਪੁਲੀਆਂ, ਕਿੰਨਾ ਵਧੀਆ ਸਿਸਟਮ ਆ। ਦੋ ਪੁਲੀਆਂ ਸਾਢੇ ਛੇ ਛੇ ਫੁੱਟ ਦੀਆਂ, ਤੇਰਾਂ ਫੁੱਟ ਦੀ ਪੁਲੀਆਂ ਪਾ ਕੇ ਸਾਈਡਾਂ ਦੇ ਉੱਤੋਂ ਦੀ ਜਿਹੜੀ ਅਗਰ ਰਦੇ ਲਾ ਲਾ ਕੇ ਉੱਪਰ ਲੈਂਟਰ ਪਾ ਕੇ ਸਰੀਏ ਵਧੀਆ ਪਾ ਕੇ ਮਟੀਰੀਅਲ ਵਧੀਆ ਪਾਉਣਾ, ਕਿਉਂਕਿ ਲੋਕਾਂ ਨੂੰ ਕੋਈ ਦੁੱਖ ਤਕਲੀਫ ਨਾ ਹੋਵੇ। ਇਹ ਜਿਹੜੀ ਸਾਡੀ ਮੁਹੱਬਤ ਦੀ ਦੁਕਾਨ ਚੱਲੀ ਆ, ਘਰ ਘਰ ਜਾ ਕੇ ਇਹੀ ਮੈਸੇਜ ਆ ਲੋਕਾਂ ਦੇ ਵਿੱਚ ਵੀ ਕਿਸੇ ਨੂੰ ਵੀ ਕੋਈ ਦੁੱਖ ਤਕਲੀਫ ਹੋਵੇ, ਤੁਹਾਡੀ ਸੇਵਾ ਦੇ ਵਿੱਚ ਅਸੀਂ ਹਾਜ਼ਰ ਆ, ਸਾਨੂੰ ਦੱਸਿਓ। ਸਾਡੇ ਅਸੀਂ ਤੁਹਾਨੂੰ ਸਾਡੇ ਮਗਰ ਜਾਣ ਦੀ ਲੋੜ ਨਹੀਂ, ਅਸੀਂ ਤੁਹਾਡੀ ਗਲੀ 'ਚ ਖੜੇ ਹੋਵਾਂਗੇ, ਤੁਹਾਨੂੰ ਕੁੰਡਾ ਖੋਲ੍ਹਣ ਦੀ ਦੇਰ ਆ ਵੀ ਸਾਨੂੰ ਆਹ ਪ੍ਰੋਬਲਮ ਆ, ਅਸੀਂ ਜਾ ਕੇ ਸੋਲਵ ਕਰਾਂਗੇ। ਇਸੇ ਕਰਕੇ ਜ਼ਰੂਰੀ ਆ ਇਹ ਜਿਹੜੀ ਅੱਜ ਤੁਹਾਨੂੰ ਦਿਖਾਈ ਗਈ ਆ, ਇਹ ਜਿਹੜੀ ਮੁਹੱਬਤ ਦੀ ਦੁਕਾਨ ਵੱਲੋਂ ਇਹ ਚੱਲ ਰਿਹਾ ਸਾਰਾ ਸਿਸਟਮ ਵੀ ਮੁਹੱਬਤ ਦੀ ਦੁਕਾਨ ਪਿੰਡ ਦੇ ਵਿੱਚ ਕੀ ਵਿਕਾਸ ਕਰਦੀ ਆ, ਕੀ ਕੰਮ ਕਰਦੀ ਆ, ਉਹ ਤੁਹਾਨੂੰ ਦਿਖਾਇਆ ਗਿਆ ਵੀ ਆ ਦੇਖੋ ਸਾਡੇ ਮਿਸਤਰੀ ਲੱਗਿਆ ਸਤਾਰ ਮੁਹੰਮਦ, ਇਹ ਮਤਲਬ ਵਧੀਆ ਮਿਸਤਰੀ ਆ, ਕਹਿੰਦਾ ਅੱਜ ਤੋਂ ਬਾਅਦ ਜਿਹੜੀ ਆ ਇਹ ਪੁਲੀ ਨਹੀਂ ਟੁੱਟੂਗੀ, ਵਧੀਆ ਕੰਮ ਕਰਦਾ। ਇਸੇ ਕਰਕੇ ਅੱਜ ਲੋਕਾਂ ਨੂੰ ਦਿਖਾਇਆ ਗਿਆ ਵੀ ਪਿਆਰ ਰੱਖੋ ਆਪਸ ਵਿੱਚ, ਕਿਸੇ ਦੇ ਨਾਲ ਵਿਤਕਰਾ ਨਾ ਕਰੋ, ਭਾਈ ਭਾਈ ਬਣ ਕੇ ਰਹੋ। ਇਹੀ ਸਾਡਾ ਮੈਸੇਜ ਆ ਮੁਹੱਬਤ ਦੀ ਦੁਕਾਨ ਦਾ। ਜਿਸ ਵੀ ਭਾਈ ਨੂੰ ਸਾਡੇ ਤੇ ਕੰਮ ਹੋਵੇ ਅਸੀਂ ਆਪ ਹੀ ਪਹੁੰਚ ਜਾਂਗੇ। ਮਤਲਬ ਗੇਟ ਦੇ ਤੁਹਾਨੂੰ ਤੁਹਾਡੇ ਗੇਟ ਤੇ ਅਸੀਂ ਆਪਣਾ ਮੈਕ ਸਿਸਟਮ ਲੈ ਕੇ ਆਵਾਂਗੇ। ਤੁਹਾਨੂੰ ਸਾਰੀ ਦੁੱਖ ਤਕਲੀਫ ਤੁਹਾਡੇ ਆਪਣੀ ਡਾਇਰੀ ਦੇ ਵਿੱਚ ਅਸੀਂ ਨੋਟ ਕਰਕੇ ਜਿਹੜੇ ਮੌਕੇ ਤੇ ਸੋਲਵ ਕਰਨੇ ਹੋਣਗੇ ਉਹ ਸੋਲਵ ਕਰਾਂਗੇ। ਤੁਹਾਡਾ ਕੋਈ ਵੀ ਫੈਸਲਾ ਕਿਸੇ ਪਾਸੇ ਨਹੀਂ ਜਾਊਗਾ ਵੀ ਮੌਕੇ ਤੇ ਤੁਰੰਤ ਜਿਹੜਾ ਤੁਹਾਡਾ ਹੈਗਾ ਕੰਪਰੋਮਾਈਜ਼ ਮੌਕੇ ਤੇ ਕਰਾਇਆ ਜਾਊਗਾ। ਜੇ ਕਿਸੇ ਦੀ ਹੋਰ ਵੀ ਨਿੱਕੀਆਂ ਮੋਟੀਆਂ ਦਿੱਕਤ ਦਿੱਕਤਾਂ ਨੇ, ਜਿਵੇਂ ਆਧਾਰ ਕਾਰਡ ਆ, ਕਿਸੇ ਦੀ ਪੈਨਸ਼ਨ ਨਹੀਂ ਲੱਗਦੀ, ਸਾਡੀ ਜਿਹੜੀ ਮੁਹੱਬਤ ਦੀ ਟੀਮ ਆ, ਮੈਂ ਆਪਣੇ ਘਰ ਦੇ ਮੂਹਰੇ ਵੀ ਬੋਰਡ ਲਾਇਆ ਵੀ ਜਿਹੜੀ ਸਾਡੀ ਮੁਹੱਬਤ ਦੀ ਮੁਹੱਬਤ ਵਾਲੀ ਟੀਮ ਆ, ਇਹਦੇ ਜ਼ਰੀਏ ਅਸੀਂ ਸਭ ਦੇ ਭਲੇ ਕਰਾਂਗੇ। ਮਤਲਬ ਤੁਹਾਨੂੰ ਸਾਡੇ ਮਗਰ ਮਗਰ ਜਾਣ ਦੀ ਲੋੜ ਨਹੀਂ, ਅਸੀਂ ਤੁਹਾਡੀ ਗਲੀ 'ਤੇ ਪਹੁੰਚ ਕੇ ਤੁਹਾਨੂੰ ਗੇਟ ਖੋਲ੍ਹਣ ਦੀ ਲੋੜ ਆ, ਗੇਟ ਖੋਲ੍ਹ ਕੇ ਤੁਸੀਂ ਆਪਣੀ ਸਾਨੂੰ ਦੁੱਖ ਤਕਲੀਫ ਦੱਸ ਸਕਦੇ ਹੋ, ਅਸੀਂ ਤੁਹਾਡੇ ਸਾਰੇ ਮਸਲੇ ਹੱਲ ਕਰਾਂਗੇ। ਜਿਵੇਂ ਅੱਜ ਆ ਦਿਖਾਇਆ ਗਿਆ ਤੁਹਾਡੇ ਹੁਣ ਵਧੀਆ ਪੁਲੀਆਂ ਪਾ ਕੇ ਮਤਲਬ ਵਧੀਆ ਮਟੀਰੀਅਲ ਪਾ ਕੇ ਇਹ ਜਿਹੜੀ ਆ, ਅਸੀਂ ਕਹਿੰਦੇ ਮੁਹੱਬਤ ਦੀ ਟੀਮ ਇਹ ਗੱਲ ਕਹਿੰਦੀ ਆ ਵੀ ਕਿਸੇ ਸਾਡੇ ਭਾਈ ਨੂੰ ਦੁੱਖ ਤਕਲੀਫ ਨਾ ਹੋਵੇ, ਬਾਹਰਲੇ ਲੋਕਾਂ ਨੂੰ ਨਿੰਗਣ ਦੀ ਦੁੱਖ ਤਕਲੀਫ ਨਾ ਹੋਵੇ। ਆਹ ਤੁਹਾਡੇ ਮੁਹੱਬਤ ਦੀ ਟੀਮ ਨੇ ਕੰਮ ਕਰਕੇ ਵਧੀਆ ਕੰਮ ਕਰਕੇ ਦਿਖਾਇਆ, ਕਿਉਂਕਿ ਵੀ ਵਧੀਆ ਹੈ, ਲੋਕਾਂ ਦੇ ਭਲਾਈ ਕਰਨੀ ਚਾਹੀਦੀ ਆ। ਮਨੁੱਖਤਾ ਦੀ ਸੇਵਾ ਇਹੀ ਰੱਬ ਦੀ ਸੇਵਾ ਦੇ ਇਬਾਦਤ ਦੇ ਬਰਾਬਰ ਆ। ਸਾਨੂੰ ਇਸ ਤਰ੍ਹਾਂ ਦੇ ਭਲੇ ਕਰਨੇ ਚਾਹੀਦੇ। ਧੰਨਵਾਦ।